ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਸਤਿਗੁਰ ਪਾਤਸ਼ਾਹ ਵਚਨ ਕਰਦੇ ਨੇ ਕਿ ਹੇ ਭਾਈ, ਉਹ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਸੇਵਕ ਨੂੰ ਕੋਈ ਦੁੱਖ ਦੇਣ ਵਾਲਾ ਸਮਾਂ ਨਹੀਂ ਵੇਖਣ ਦਿੰਦਾ ਹੈ। ਉਹ ਆਪਣਾ ਮੁੱਢ ਕਦੀਮਾਂ ਦਾ ਪਿਆਰ ਕਰਨ ਵਾਲਾ ਸੁਭਾਅ ਸਦੇ ਸਦਾ ਹੀ ਚੇਤੇ ਰੱਖਦਾ ਹੈ। ਸਤਿਗੁਰ ਪਾਤਸ਼ਾਹ ਜੀ ਵਚਨ ਕਰਦੇ ਨੇ ਕਿ ਭਾਈ, ਅਕਾਲ ਪੁਰਖ ਵਾਹਿਗੁਰੂ ਕਿਰਪਾਲੂ ਹੈ, ਦਿਆਲੂ ਹੈ। ਜਿਹੜਾ ਵੀ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਿਆਰ ਕਰਦਾ ਹੈ, ਪ੍ਰੇਮ ਕਰਦਾ ਹੈ, ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਸਤਿਗੁਰ ਪਾਤਸ਼ਾਹ ਕਹਿੰਦੇ ਫਿਰ ਅਕਾਲ ਪੁਰਖ ਵਾਹਿਗੁਰੂ ਉਸ ਆਪਣੇ ਸੇਵਕ ਦੀ ਆਪ ਹੀ ਰੱਖਿਆ ਕਰਦਾ ਹੈ, ਕਿਉਂਕਿ ਉਹਦਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੁੱਢ ਕਦੀਮਾਂ ਦਾ ਸੁਭਾਅ ਹੈ। ਉਹ ਆਪਣੇ ਪਿਆਰਿਆਂ ਨੂੰ, ਸੇਵਕਾਂ ਨੂੰ, ਆਪਣੇ ਗੁਰਸਿੱਖਾਂ ਨੂੰ ਪਿਆਰ ਕਰਦਾ ਹੈ। ਹਰੇਕ ਯੁੱਗ ਦੇ ਵਿੱਚ ਉਸ ਅਕਾਲ ਪੁਰਖ ਜੀ ਦੇ ਭਗਤ ਹੋਏ ਨੇ, ਉਹਦੇ ਪਿਆਰ ਕਰਨ ਵਾਲੇ ਹੋਏ ਨੇ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਵੇਖਦੇ ਹਾਂ, ਕੋਈ ਐਸਾ ਭਗਤ ਨਹੀਂ ਹੈ, ਕੋਈ ਐਸਾ ਸਿੱਖ ਬੜੇ ਨੇ ਜਿਨ੍ਹਾਂ ਦੇ ਉੱਪਰ ਕਸ਼ਟ ਬੜੇ ਆਏ ਨੇ। ਸਮੇਂ ਦੇ ਰਾਜਿਆਂ ਨੇ ਬੜਾ ਦੁਖੀ ਕੀਤਾ ਹੈ, ਸਮੇਂ ਦੇ ਰਾਜਿਆਂ ਨੇ ਬੜੇ ਤਸੀਹੇ ਦਿੱਤੇ ਨੇ। ਇਹ ਨਹੀਂ ਹੈ ਕਿ ਉਹਨਾਂ ਤੇ ਕਸ਼ਟ ਆਉਂਦੇ ਨਹੀਂ ਹਨ, ਦੁੱਖ ਆਉਂਦੇ ਨਹੀਂ ਹਨ। ਦੁੱਖ ਆਉਂਦੇ ਨੇ, ਪਰ ਅਕਾਲ ਪੁਰਖ ਵਾਹਿਗੁਰੂ ਜੀ ਫਿਰ ਆਪ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਆਪਣੇ ਸੇਵਕ ਦੇ ਉੱਪਰ, ਉਸ ਅਕਾਲ ਪੁਰਖ ਆਪਣੇ ਸੇਵਕ ਨੂੰ ਫਿਰ ਇਹ ਸਮਾਂ ਦੁੱਖ ਦਾ, ਕਸ਼ਟ ਦਾ ਦੇਖਣ ਨਹੀਂ ਦਿੰਦਾ। ਭਾਵ ਤਨ ਨੂੰ ਕਸ਼ਟ ਆ ਰਿਹਾ ਹੈ, ਪਰ ਮਨ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜਿਆ ਹੋਇਆ ਬੜੇ ਆਨੰਦ ਵਿੱਚ ਹੈ। ਸਾਡੇ ਤੇ ਥੋੜਾ ਬਹੁਤ ਵੀ ਦੁੱਖ ਆਉਂਦਾ ਹੈ, ਤਨ ਨੂੰ ਦੁੱਖ ਘੱਟ ਹੁੰਦਾ ਹੈ, ਪਰ ਮਨ ਜ਼ਿਆਦਾ ਦੁਖੀ ਹੋ ਜਾਂਦਾ ਹੈ। ਮਨ ਕਦੇ ਨਿਰੰਕਾਰ ਨੂੰ ਉਲਾਂਭੇ ਦਿੰਦਾ ਹੈ, ਕਦੇ ਆਪਣੇ ਪਰਿਵਾਰ ਵਾਲਿਆਂ ਨੂੰ ਉਲਾਂਭੇ ਦਿੰਦਾ ਹੈ, ਇਹ ਕਦੇ ਫਿਰ ਆਪਣੇ ਸਾਕ ਸੰਬੰਧੀਆਂ ਨੂੰ ਉਲਾਂਭੇ ਦਿੰਦਾ ਹੈ। ਪਰ ਜੇ ਜਿਹੜਾ ਮਨੁੱਖ ਅੰਦਰੋਂ ਅਕਾਲ ਪੁਰਖ ਵਾਹਿਗੁਰੂ ਨਾਲ ਜੁੜਿਆ ਹੋਏਗਾ, ਜਿਹਦਾ ਮਨ ਗੁਰੂ ਨਾਲ ਜੁੜਿਆ ਹੋਏਗਾ, ਉਹਦੇ ਜਿੰਨੇ ਵੀ ਮਰਜ਼ੀ ਦੁੱਖ ਹੋਣ, ਫਿਰ ਅਕਾਲ ਪੁਰਖ ਵਾਹਿਗੁਰੂ ਕਦੇ ਉਹਨੂੰ ਡੋਲਣ ਨਹੀਂ ਦਿੰਦਾ ਹੈ। ਪਾਤਸ਼ਾਹ ਜੀ ਦੇ ਵਚਨ ਫਿਰ ਉਹ ਸਿੱਖ ਯਾਦ ਕਰਦਾ ਹੈ, ਦੂਖ ਭੂਖ ਸਦ ਮਾਰ ਇਹ ਪੇ ਦਾਤ ਤੇਰੀ ਦਾਤਾਰ। ਦੁੱਖ ਵੀ ਸੁੱਖ ਵੀ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਦਾਤਾਂ ਨੇ। ਜਿੱਥੇ ਅਸੀਂ ਸੁੱਖਾਂ ਨੂੰ ਦਾਤ ਮੰਨਦੇ ਹਾਂ, ਤੇ ਗੁਰੂ ਪਿਆਰ ਵਾਲਾ, ਗੁਰੂ ਨਾਲ ਜੁੜਿਆ ਹੋਇਆ ਗੁਰਸਿੱਖ ਉਹਦੇ ਦੁੱਖਾਂ ਨੂੰ ਉਹਦੀਆਂ ਦਾਤਾਂ ਮੰਨਦਾ ਹੈ। ਕਿਉਂਕਿ ਸਤਿਗੁਰ ਪਾਤਸ਼ਾਹ ਮਹਾਰਾਜ ਸਾਡੇ ਤੇ ਕਿਰਪਾ ਕਰਕੇ ਫਿਰ ਸਾਨੂੰ ਸਮਝਾ ਦਿੰਦੇ ਨੇ, ਮੱਤ ਦੇ ਦਿੰਦੇ ਨੇ ਕਿ ਜੇ ਦੁੱਖ ਆਏ ਨੇ, ਇਹ ਵੀ ਤੇਰੇ ਕਰਮਾਂ ਦੇ ਨੇ। ਜਿਹਾ ਬੀਜੈ ਸੋ ਲੂਣੈ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਬੀਜ ਕੇ ਆਇਆ ਹੈ, ਵੱਢ ਰਿਹਾ ਹੈ। ਦੁੱਖ ਕਿਸੇ ਦੇ ਦਿੱਤੇ ਤੈਨੂੰ ਨਹੀਂ ਮਿਲੇ, ਦੁੱਖ ਤੈਨੂੰ ਤੇਰੇ ਆਪਣੇ ਕਮਾਏ ਹੋਏ ਚੰਗੇ ਮਾੜੇ ਕਰਮਾਂ ਕਰਕੇ ਆਉਂਦੇ ਨੇ। ਇਸੇ ਕਰਕੇ ਪਾਤਸ਼ਾਹ ਜੀ ਫਿਰ ਹੁਕਮ ਕਰ ਦਿੰਦੇ ਨੇ, ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਤਾਂ ਕਰਕੇ ਪਾਤਸ਼ਾਹ ਜੀ ਵਚਨ ਕਰਦੇ ਨੇ, ਭਾਈ ਜਿਹੜਾ ਅੰਦਰੋਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜ ਗਿਆ, ਜਿਹਨੇ ਪਰਮਾਤਮਾ ਦੇ ਨਾਲ ਪ੍ਰੇਮ ਪਾਇਆ ਹੈ, ਉਸ ਨੂੰ ਅਕਾਲ ਪੁਰਖ ਵਾਹਿਗੁਰੂ ਇਹ ਸ਼ਕਤੀ ਬਖਸ਼ ਦਿੰਦਾ ਹੈ, ਇਹ ਬਲ ਬਖਸ਼ ਦਿੰਦਾ ਹੈ ਕਿ ਫਿਰ ਉਹ ਦੁੱਖ ਦੇ ਵਿੱਚ ਵੀ ਕਿਸੇ ਨੂੰ ਉਲਾਂਭੇ ਨਹੀਂ ਦਿੰਦਾ ਹੈ। ਤਨ ਕਰਕੇ ਦੁੱਖ ਆਉਂਦਾ ਹੈ, ਮਨ ਕਰਕੇ ਉਹ ਆਨੰਦ ਵਿੱਚ ਹੈ, ਮਨ ਕਰਕੇ ਉਹ ਗੁਰੂ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਔਖੀ ਘੜੀ ਨਾ ਦੇਖਣ ਦੇਈ, ਭਾਈ ਅਕਾਲ ਪੁਰਖ ਵਾਹਿਗੁਰੂ ਆਪਣੇ ਸੇਵਕ ਨੂੰ ਕਦੇ ਦੁੱਖ ਦੇਣ ਵਾਲਾ ਸਮਾਂ ਵੇਖਣ ਨਹੀਂ ਦਿੰਦਾ ਹੈ, ਭਾਵ ਕਿ ਮਹਿਸੂਸ ਦੁੱਖ ਮਹਿਸੂਸ ਨਹੀਂ ਹੋਣ ਦਿੰਦਾ ਹੈ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੁੱਢ ਕਦੀਮਾਂ ਦਾ ਸੁਭਾਅ ਹੈ ਆਪਣਾ ਬਿਰਦ ਸੰਭਾਲੇ। ਉਹ ਆਪਣੇ ਪਿਆਰਿਆਂ ਨੂੰ, ਆਪਣੇ ਭਗਤਾਂ ਨੂੰ, ਆਪਣੇ ਸੇਵਕਾਂ ਨੂੰ ਬੜਾ ਪਿਆਰ ਕਰਦਾ ਹੈ ਤੇ ਆਪਣਾ ਪਿਆਰ ਕਰਨ ਵਾਲਾ ਸੁਭਾਅ ਸਦਾ ਚੇਤੇ ਰੱਖਦਾ ਹੈ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭੂ ਆਪਣਾ ਹੱਥ ਦੇ ਕੇ ਆਪਣੇ ਸੇਵਕ ਦੀ ਆਪ ਰਾਖੀ ਕਰਦਾ ਹੈ। ਸੇਵਕ ਨੂੰ ਉਸਦੇ ਹਰੇਕ ਸਾਹ ਦੇ ਨਾਲ ਆਪ ਅਕਾਲ ਪੁਰਖ ਜੀ ਪਾਲਦੇ ਹਨ।
ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਤੇ ਧੰਨ ਗੁਰੂ ਪਾਤਸ਼ਾਹ ਕਹਿੰਦੇ, ਹੇ ਭਾਈ, ਮੇਰਾ ਮਨ ਵੀ ਉਸ ਪ੍ਰਭੂ ਦੇ ਨਾਲ ਜੁੜਿਆ ਰਹਿੰਦਾ ਹੈ। ਮੇਰਾ ਮਨ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਸ਼ਬਦ ਵਿੱਚ ਜੁੜਿਆ ਰਹਿੰਦਾ ਹੈ। ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਜਿਹੜਾ ਅਕਾਲ ਪੁਰਖ ਵਾਹਿਗੁਰੂ ਸ਼ੁਰੂ ਤੋਂ ਅਖੀਰ ਤੱਕ ਸਦਾ ਹੀ ਮਦਦਗਾਰ ਬਣਿਆ ਰਹਿੰਦਾ ਹੈ। ਪਾਤਸ਼ਾਹ ਕਹਿੰਦੇ, ਭਾਈ ਸਾਡਾ ਉਹੀ ਅਸਲੀ ਮਿੱਤਰ ਹੈ, ਜਿਹੜਾ ਸ਼ੁਰੂ ਤੋਂ, ਜਦੋਂ ਤੋਂ ਵੀ ਇਨਸਾਨ ਦੀ ਜਾਂ ਜੀਵ ਦੀ ਮਾਤਾ ਦੇ ਗਰਭ ਦੇ ਵਿੱਚ ਪੈਦਾਇਸ਼ ਹੋ ਜਾਂਦੀ ਹੈ, ਅਕਾਲ ਪੁਰਖ ਵਾਹਿਗੁਰੂ ਉਦੋਂ ਤੋਂ ਹੀ ਉਹਦੀ ਸੰਭਾਲ ਕਰਦਾ ਹੈ। ਇਸੇ ਕਰਕੇ ਸਤਿਗੁਰੂ ਜੀਆਂ ਨੇ ਸਾਨੂੰ ਸਮਝਾਉਣ ਦੇ ਵਾਸਤੇ ਪਵਿੱਤਰ ਵਚਨ ਕਹੇ ਨੇ। ਪਾਤਸ਼ਾਹ ਕਹਿੰਦੇ, ਤਿੱਥੈ ਜਿੱਥੈ ਤਿੱਥੈ ਤੂੰ ਸਮਰੱਥ, ਜਿੱਥੈ ਕੋਈ ਨਾਹੀ, ਉਥੈ ਤੇਰੀ ਰੱਖ ਅਗਨੀ ਉਦਰ ਮਾਹੀ। ਉੱਥੇ ਵੀ ਅਕਾਲ ਪੁਰਖ ਵਾਹਿਗੁਰੂ ਸਾਡੀ ਰੱਖਿਆ ਕਰਦਾ ਹੈ ਤੇ ਇੱਥੇ ਸੰਸਾਰ ਦੇ ਵਿੱਚ ਵੀ ਰੱਖਿਆ ਕਰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸਦਾ ਹੀ ਅਕਾਲ ਪੁਰਖ ਵਾਹਿਗੁਰੂ ਆਦਿ ਅੰਤ ਪ੍ਰਭ ਸਦਾ ਸਹਾਈ, ਸਦਾ ਹੀ ਸਾਡਾ ਮਦਦਗਾਰ ਬਣਿਆ ਰਹਿੰਦਾ ਹੈ। ਧੰਨ ਹਮਾਰਾ ਮੀਤ, ਤੇ ਸਾਡਾ ਉਹ ਮਿੱਤਰ ਪ੍ਰਭੂ ਧੰਨ ਹੈ। ਉਹਦੀ ਸਦਾ ਸਿਫਤ ਕਰਨੀ ਚਾਹੀਦੀ ਹੈ। ਅਕਾਲ ਪੁਰਖ ਵਾਹਿਗੁਰੂ ਜੀ ਦੀ ਸਦਾ ਸਿਫਤ ਸਲਾਹ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਣਾ ਚਾਹੀਦਾ ਹੈ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਹੇ ਭਾਈ, ਮਾਲਕ ਪ੍ਰਭੂ ਦੇ ਹੈਰਾਨ ਕਰਨ ਵਾਲੇ ਕੌਤਕ ਵੇਖ ਕੇ, ਉਸ ਦੀ ਵਡਿਆਈ ਵੇਖ ਕੇ ਸੇਵਕ ਦੇ ਮਨ ਵਿੱਚ ਵੀ ਖੁਸ਼ੀਆਂ ਬਣੀਆਂ ਰਹਿੰਦੀਆਂ ਨੇ। ਹਰ ਵੇਲੇ ਜਿਹੜੇ ਹੈਰਾਨ ਕਰਨ ਵਾਲੇ ਕੌਤਕ ਨੇ ਸੰਸਾਰ ਦੇ ਉੱਪਰ। ਪਾਤਸ਼ਾਹ ਕਹਿੰਦੇ, ਜਦ ਸੇਵਕ ਇਹ ਆਪਣੇ ਅੰਦਰ ਬੈਠੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਖੇਡ ਨੂੰ ਵੇਖਦਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਕੌਤਕਾਂ ਨੂੰ ਵੇਖਦਾ ਹੈ, ਉਹਦੀਆਂ ਵਡਿਆਈਆਂ ਨੂੰ ਵੇਖਦਾ ਹੈ, ਫਿਰ ਸਦਾ ਹੀ ਇਹਦੇ ਅੰਦਰ ਆਨੰਦ ਬਣਿਆ ਰਹਿੰਦਾ ਹੈ, ਖੁਸ਼ੀਆਂ ਬਣੀਆਂ ਰਹਿੰਦੀਆਂ ਹਨ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ।
ਇਸ ਕਰਕੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਵਚਨ ਕਰਦੇ ਨੇ, ਹੇ ਨਾਨਕ, ਤੂੰ ਵੀ ਪ੍ਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਤਮਿਕ ਆਨੰਦ ਮਾਣ। ਜਿਸ ਵੀ ਮਨੁੱਖ ਨੇ ਸਿਮਰਨ ਕੀਤਾ ਹੈ, ਪ੍ਰਭੂ ਨੇ ਪੂਰੇ ਤੌਰ ਤੇ, ਪੂਰਨ ਤੌਰ ਤੇ ਉਹਦੀ ਇੱਜ਼ਤ ਰੱਖ ਲਈ ਹੈ। ਇਸ ਸੰਸਾਰ ਦੇ ਵਿੱਚ ਵੀ ਅਕਾਲ ਪੁਰਖ ਵਾਹਿਗੁਰੂ ਆਪਣੇ ਪਿਆਰਿਆਂ ਦੀ ਇੱਜ਼ਤ ਰੱਖਦਾ ਹੈ। ਹੁਣ ਦਾ ਨਹੀਂ, ਜਦੋਂ ਦੀ ਸ੍ਰਿਸ਼ਟੀ ਸਾਜੀ ਹੈ ਉਦੋਂ ਦਾ ਹੀ ਰੱਖਦਾ ਆ ਰਿਹਾ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਤੂੰ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ, ਉਹਦੀ ਸਿਫਤ ਸਲਾਹ ਕਰਿਆ ਕਰ। ਜਦੋਂ ਤੂੰ ਨਾਮ ਜਪੇਗਾ, ਤੈਨੂੰ ਸਤਿਗੁਰ ਪਾਤਸ਼ਾਹ ਕਹਿੰਦੇ ਅੰਦਰ ਆਨੰਦ ਹੀ ਆਨੰਦ ਪ੍ਰਾਪਤ ਹੋਵੇਗਾ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਜਦੋਂ ਅਸੀਂ ਗੁਰੂ ਵਾਲੇ ਬਣਾਂਗੇ, ਗੁਰੂ ਵਾਲੇ ਬਣ ਕੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਾਂਗੇ, ਪਾਤਸ਼ਾਹ ਕਹਿੰਦੇ ਫਿਰ ਤੈਨੂੰ ਇਹ ਆਨੰਦ ਪ੍ਰਾਪਤ ਹੋਵੇਗਾ। ਭਾਈ ਇਸ ਕਰਕੇ ਗੁਰੂ ਵਾਲਾ ਬਣ, ਗੁਰੂ ਵਾਲਾ ਬਣ ਕੇ ਗੁਰੂ ਤੋਂ ਨਾਮ ਦੀ ਦਾਤ ਪ੍ਰਾਪਤ ਕਰ। ਨਾਮ ਦੀ ਪ੍ਰਾਪਤ ਦਾਤ ਪ੍ਰਾਪਤ ਕਰਕੇ ਨਾਮ ਜਪ ਕੇ ਪਾਤਸ਼ਾਹ ਜੀ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਜਾ। ਜਦੋਂ ਮਨ ਕਰਕੇ ਅੰਦਰੋਂ ਹਿਰਦੇ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜਾਂਗੇ, ਫਿਰ ਪਾਤਸ਼ਾਹ ਕਹਿੰਦੇ ਨੇ ਭਾਈ ਐਸਾ ਆਨੰਦ ਤੈਨੂੰ ਪ੍ਰਾਪਤ ਹੋਏਗਾ, ਐਸਾ ਅੰਦਰ ਖੇੜਾ ਪ੍ਰਾਪਤ ਹੋਏਗਾ, ਤੂੰ ਸਦਾ ਹੀ ਭਾਵੇਂ ਦੁੱਖ ਆਉਣ ਭਾਵੇਂ ਸੁੱਖ ਹੋਣ, ਤੇਰਾ ਮਨ ਕਦੇ ਵੀ ਦੁਖੀ ਨਹੀਂ ਹੋਏਗਾ। ਦੁੱਖਾਂ ਦੇ ਵਿੱਚ ਵੀ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਹੋਇਆ ਆਨੰਦ ਦੇ ਵਿੱਚ ਰਹੇਗਾ, ਖੁਸ਼ੀ ਖੇੜੇ ਦੇ ਵਿੱਚ ਰਹੇਗਾ, ਸੁੱਖਾਂ ਵਿੱਚ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਭੁਲਾਵੇਗਾ ਨਹੀਂ, ਉਹਦਾ ਸ਼ੁਕਰ ਹੀ ਕਰੇਗਾ। ਇਸ ਕਰਕੇ ਹਰ ਸਿਮਰ ਸਿਮਰ ਆਨੰਦ ਕਰ ਆਨੰਦ। ਹੇ ਭਾਈ, ਤੂੰ ਵੀ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਤਮਿਕ ਆਨੰਦ ਮਾਣ, ਆਤਮਿਕ ਆਨੰਦ ਪ੍ਰਾਪਤ ਕਰ। ਜਿਸ ਵੀ ਮਨੁੱਖ ਨੇ ਸਿਮਰਨ ਕੀਤਾ ਹੈ, ਪ੍ਰਭ ਪੂਰਨ ਪੈਜ ਰਖਾਈ, ਪੂਰਨ ਤੌਰ ਤੇ ਇਸ ਸੰਸਾਰ ਵਿੱਚ ਵੀ ਤੇ ਅੱਗੇ ਨਿਰੰਕਾਰ ਦੀ ਦਰਗਾਹ ਵਿੱਚ ਵੀ ਸਤਿਗੁਰ ਪਾਤਸ਼ਾਹ ਜੀ ਨੇ ਉਹਦੀ ਇੱਜ਼ਤ ਰੱਖੀ ਹੈ। ਇਸ ਕਰਕੇ ਭਾਈ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਗੁਰੂ ਚਰਨਾਂ ਦੇ ਨਾਲ ਜੁੜਿਆ, ਗੁਰੂ ਵਾਲੇ ਬਣਿਆ, ਨਾਮ ਜਪਿਆ ਹੀ ਸਾਡੇ ਇਸ ਮਨੁੱਖਾ ਜਨਮ ਦੀ ਕੀਮਤ ਪੈਣੀ ਹੈ। ਬਿਨਾਂ ਨਾਮ ਤੋਂ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਫਿਰ ਤੈਨੂੰ ਇਹ ਸੰਸਾਰ ਦੇ ਵਿੱਚ ਵੀ ਕਿਸੇ ਨੇ ਨਹੀਂ ਪੁੱਛਣਾ ਹੈ ਤੇ ਅੱਗੇ ਜਾ ਕੇ ਵੀ ਦੁੱਖ ਹੀ ਦੁੱਖ ਨੇ। ਇਸ ਕਰਕੇ ਨਾਮ ਜਪ ਕੇ ਸਿਮਰਨ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹ ਮਨੁੱਖਾ ਜਨਮ ਨਾਮ ਜਪਣ ਵਾਸਤੇ ਹੀ ਪ੍ਰਾਪਤ ਹੋਇਆ ਹੈ। ਇਸ ਕਰਕੇ ਭਾਈ ਗੁਰੂ।